ਆ ਜਾ ਮੁੜਿਆ ਛੇਤੀ ਘਰ ਨੂੰ, ਆ ਜਾ ਮੁੜਿਆ ਛੇਤੀ ਘਰ ਨੂੰ, ਹਾਲੇ ਬਹੁਤੀ ਦੇਰ ਨਾ ਹੋਈ। ਆ ਜਾ ਮੁੜਿਆ ਛੇਤੀ ਘਰ ਨੂੰ, ਹਾਲੇ ਬਹੁਤੀ ਦੇਰ ਨਾ ਹੋਈ। ਰਾਤ ਲੰਘੀ ਏ ਅੱਧੀ ਕੁ, ਰਾਤ ਲੰਘੀ ਏ ਅੱਧੀ ਕੁ, ਹਾਲੇ ਨਵੀਂ ਸਵੇਰ ਨਾ ਹੋਈ। ਆ ਜਾ ਮੁੜਿਆ ਛੇਤੀ ਘਰ ਨੂੰ, ਹਾਲੇ ਬਹੁਤੀ ਦੇਰ ਨਾ ਹੋਈ। ਕਿਰਤਾਂ ਨੇ ਸੀ ਕਰ ਛੁਡਾਏ। ਪ੍ਰਵਾਸ ਦੇ ਵਿੱਚ ਬਹੁਤ ਕੁਛ ਹੈ। ਕਿਰਤਾਂ ਨੇ ਸੀ ਕਰ ਛੁਡਾਏ, ਚੋਗ ਲੈਣ ਗਏ ਮੁੜ ਨਾ ਆਏ। ਕਿਰਤਾਂ ਨੇ ਸੀ ਕਰ ਛੁਡਾਏ, ਚੋਗ ਲੈਣ ਗਏ ਮੁੜ ਨਾ ਆਏ। ਕੋਈ ਸੁਖਦ ਸੁਨੇਹਾ ਦੇ ਹਵਾਈ, ਕੋਈ ਸੁਖਦ ਸੁਨੇਹਾ ਦੇ ਹਵਾਈ, ਕਿਉਂ ਰੁਮਕਦੀ ਚੁੱਪ ਤੂੰ ਹੋਈ? ਆ ਜਾ ਮੁੜਿਆ ਛੇਤੀ ਘਰ ਨੂੰ, ਹਾਲੇ ਬਹੁਤੀ ਦੇਰ ਨਾ ਹੋਈ, ਹਾਲੇ ਬਹੁਤੀ ਦੇਰ ਨਾ ਹੋਈ। ਆਲ੍ਹਣੇ ਦੇ ਵਿੱਚ ਬੋਟ ਨਿਆਣੇ, ਆਲ੍ਹਣ ਦੇ ਵਿੱਚ ਬੋਟ ਨਿਆਣੇ, ਉਡੀਕ ਉਡੀਕ ਕੇ ਸੌਂ ਚੱਲੇ। ਆਲ੍ਹਣ ਦੇ ਵਿੱਚ ਬੋਟ ਨਿਆਣੇ, ਉਡੀਕ ਉਡੀਕ ਕੇ ਸੌਂ ਚੱਲੇ। ਆਪਣੀ ਭੋਏ ਨੂੰ ਖਾਲੀ ਕਰਕੇ ਤੂੰ ਖੌਰੇ ਕਿਹੜੇ ਦੇਸ ਮੱਲੇ। ਜੱਗ ਚੰਦਰਾ ਸਾਨੂੰ ਰੋਣ ਨਾ ਦੇਵੇ, ਜੱਗ ਚੰਦਰਾ ਸਾਨੂੰ ਰੋਣ ਨਾ ਦੇਵੇ, ਅਸੀਂ ਸਿਸਕੀਆਂ ਵਿੱਚ ਪੀੜ ਲਕੋਈ। ਆ ਜਾ ਮੁੜਿਆ ਛੇਤੀ ਘਰ ਨੂੰ, ਹਾਲੇ ਬਹੁਤੀ ਦੇਰ ਨਾ ਹੋਈ। ਰਾਤ ਲੰਘੀ ਏ ਅੱਧੀ ਕੁ, ਹਾਲੇ ਨਵੀਂ ਸਵੇਰ ਨਾ ਹੋਈ। ਆ ਜਾ ਮੁੜਿਆ ਛੇਤੀ ਘਰ ਨੂੰ, ਹਾਲੇ ਬਹੁਤੀ ਦੇਰ ਨਾ ਹੋਈ। ਤੇਰੇ ਆਉਣ ਤੇ ਗੁੜ ਮੈਂ ਵੰਡੂੰ, ਤੇਰੇ ਆਉਣ ਤੇ ਗੁੜ ਮੈਂ ਵੰਡੂੰ, ਤਿਲ ਚੌਲ ਪਾਉਣ ਤੇ ਪਾਵਾਂ। ਤੇਰੇ ਆਉਣ ਤੇ ਗੁੜ ਮੈਂ ਵੰਡੂੰ, ਤਿਲ ਚੌਲ ਪਾਉਣ ਤੇ ਪਾਵਾਂ। ਸ਼ਗਨ ਕਰਾਂਗੀ ਕੁੱਲ ਆਲਮ ਦੇ, ਸ਼ਗਨ ਕਰਾਂਗੀ ਕੁੱਲ ਆਲਮ ਦੇ, ਦਾਤੇ ਦਾ ਸ਼ੁਕਰ ਮਨਾਵਾਂ। ਸ਼ਗਨ ਕਰਾਂਗੀ ਕੁੱਲ ਆਲਮ ਦੇ, ਦਾਤੇ ਦਾ ਸ਼ੁਕਰ ਮਨਾਵਾਂ। ਇਹੋ ਸੋਚਾਂ ਸੋਚ ਵੇ ਸੱਜਣਾ, ਇਹੋ ਸੋਚਾਂ ਸੋਚ ਵੇ ਸੱਜਣਾ, ਲਾਲ ਸੁਰਖ ਮੈਂ ਹੋਈ। ਆ ਜਾ ਮੁੜਿਆ ਛੇਤੀ ਘਰ ਨੂੰ, ਹਾਲੇ ਬਹੁਤੀ ਦੇਰ ਨਾ ਹੋਈ। ਰਾਤ ਲੰਘੀ ਏ ਅੱਧੀ ਕੁ, ਹਾਏ ਰਾਤ ਲੰਘੀ ਏ ਅੱਧੀ ਕੁ, ਹਾਲੇ ਨਵੀਂ ਸਵੇਰ ਨਾ ਹੋਈ। ਆ ਜਾ ਮੁੜਿਆ ਛੇਤੀ ਘਰ ਨੂੰ, ਹਾਲੇ ਬਹੁਤੀ ਦੇਰ ਨਾ ਹੋਈ। ਬਹੁਤ ਬਹੁਤ ਧੰਨਵਾਦ। ਆਓ ਜੀ, ਬਟੌਰ।